ਆਉਣ ਵਾਲੇ ਕੁਝ ਕੁ ਸਮੇਂ ਤੱਕ ਆ ਜਿਹੜਾ L M I A ਦਾ ਜਿਹੜਾ ਧੰਦਾ ਇਹ ਬੰਦ ਹੋਣ ਜਾ ਰਿਹਾ canada ਦੇ ਵਿੱਚੋਂ, ਕਿਉਂਕਿ ਪਹਿਲਾਂ ਟਾਈਮ ਹੁੰਦੇ ਸੀ ਪੁਰਾਣੇ, ਉਸ ਟਾਈਮ ਜਿਹੜੇ ਵਰਕਰਾਂ ਦੀ, ਜਿਹੜੇ ਲੇਬਰ ਦੀ ਇੱਥੇ ਬਹੁਤ ਵੱਡੇ ਪੱਧਰ ਤੇ ਸ਼ਾਰਟੇਜ ਸੀਗੀ। ਉਸ ਟਾਈਮ ਇਹ ਜਿਹੜਾ ਪ੍ਰੋਗਰਾਮ ਜਿਹੜਾ ਲਾਂਚ ਕੀਤਾ ਗਿਆ ਸੀ ਵੀ ਜੇ ਕੋਈ ਬਿਜ਼ਨਸਮੈਨ ਆ, ਆਪਦਾ ਜਿਹੜਾ ਬੰਦੇ ਦੀ ਜਿਹਨੂੰ ਘਾਟ ਹੁੰਦੀ ਸੀ, worker ਦੀ ਘਾਟ ਹੁੰਦੀ, ਉਹ ਬੰਦਾ ਨਾ ਆਪਦੇ ਬਾਹਰੋਂ india ਤੋਂ ਜਾਂ ਕਿਤੋਂ ਵੀ ਉਹ ਬੰਦਾ ਕਿਸੇ ਬੰਦੇ ਨੂੰ ਸਪੋਰਟ ਕਰਕੇ ਉਹ ਬੁਲਾ ਸਕਦਾ ਸੀ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਦੇ ਅਧੀਨ। ਤੇ ਪਰ ਹੁਣ ਦੇ ਟਾਈਮ ਦੇ ਵਿੱਚ ਬਾਈ ਜੀ ਇਹ canada ਦੇ ਵਿੱਚ ਜਿਵੇਂ ਕਹਿ ਦਈਏ ਇੱਕ ਕਾਲਾ ਧੰਦਾ ਬਣ ਕੇ ਰਹਿ ਚੁੱਕਿਆ। ਹੁਣ ਕੋਈ ਵੀ ਬੰਦਾ ਵਿਜ਼ਟਰ ਵੀਜ਼ੇ ਤੇ ਆਉਂਦਾ ਤੇ ਵਿਜ਼ਟਰ ਵੀਜ਼ੇ ਤੇ ਬਾਈ ਉਹ ਕੰਮ ਤਾਂ ਕਰ ਨਹੀਂ ਸਕਦਾ ਗਾ। ਬਾਅਦ ਦੇ ਵਿੱਚ ਉਹਨੂੰ ਇੱਧਰੋਂ ਕੋਈ ਬਿਜ਼ਨਸਮੈਨ, ਕੋਈ ਵੀ ਜਿਹੜਾ ਕੋਈ ਟਰੱਕਿੰਗ ਕੰਪਨੀ ਦਾ ਲੈ ਲਓ, ਕੋਈ ਰੈਸਟੋਰੈਂਟ ਦਾ ਕੋਈ ਮਾਲਕ ਲੈ ਲਓ, ਉਹ ਉਹਨੂੰ ਜਿਹੜਾ ਆਪਦੀ ਜਿਹੜੀ L M I A sale ਕਰਦਾ, ਜਿਹੜੇ ਕਿ ਪੁਰਾਣੇ ਟਾਈਮ ਦੇ ਵਿੱਚ ਇੱਕ ਲੋੜ ਮੁਤਾਬਕ ਚੱਲੀ ਗਈ ਸੀ। ਤੇ ਉਹ ਬਾਈ ਜੀ ਜਿਹੜਾ ਰੇਟ ਹੈ ਇਸ ਟਾਈਮ ਉਹ ਚਾਲੀ ਤੋਂ ਪੰਤਾਲੀ ਹਜ਼ਾਰ ਡਾਲਰ, ਮਤਲਬ ਕਿ ਤੀਹ ਹਜ਼ਾਰ ਡਾਲਰ ਤੋਂ ਜਿਹੜਾ ਇਹ ਕੰਮ ਸ਼ੁਰੂ ਹੋ ਜਾਂਦਾ ਤੇ ਇਹ ਤੋਂ ਬਾਅਦ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਡਾਲਰ ਆ ਜਿਹੜਾ ਉਹ ਇਕੱਠਾ ਕੀਤਾ ਜਾ ਰਿਹਾ। ਤੇ ਉਸ ਪ੍ਰੋਗਰਾਮ ਦੇ ਨਾਂ ਤੇ ਜਿਹੜਾ ਹੋਣਾ ਜਿਹੜਾ ਇੱਕ ਪੂਰਾ ਧੰਦਾ ਬਣ ਕੇ ਜਿਹੜਾ canada ਦੇ ਵਿੱਚ ਰਹਿ ਚੁੱਕਿਆ, ਕਿਉਂਕਿ ਉਸ ਟਾਈਮ ਲੋੜ ਸੀ ਬਈ ਵਰਕਰਾਂ ਦੀ ਘਾਟ ਸੀ, ਪਰ ਹੁਣ ਵਰਕਰਾਂ ਦੀ ਬਈ ਜੀ ਬਿਲਕੁਲ ਵੀ ਲੋ ਘਾਟ ਨਹੀਂ ਹੈਗੀ, ਕਿਉਂਕਿ ਕੰਮ ਤਾਂ ਜਿਹੜੇ ਹੁਣ ਇੱਥੇ ਆਏ ਹੋਏ ਆ ਉਹਨਾਂ ਨੂੰ ਨਹੀਂ ਮਿਲ ਰਿਹਾ। ਇਸ ਕਰਕੇ ਸਰਕਾਰ ਨੂੰ ਵੀ ਲੱਗ ਰਿਹਾ ਹੈਗਾ ਵੀ ਜਿਹੜਾ ਇਹ ਧੰਦਾ ਤੇ ਕੁਛ ਕੁ ਆਪਣੇ ਜਿਹੜੇ ਸਟੂਡੈਂਟ ਆ ਉਹ ਵੀ ਬਈ ਇਸ ਚੀਜ਼ ਦਾ ਵਿਰੋਧ ਵੀ ਕਰ ਰਹੇ ਆ ਉਸ ਇਸ ਚੀਜ਼ ਦਾ, ਕਿਉਂਕਿ ਹਾਲਾਤ ਇਹ ਸੀਗੇ ਵੀ ਜਿੱਥੇ ਸਰਕਾਰ ਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਸੀ ਵੀ ਯਾਰ ਸਾਡੇ ਤਾਂ ਇੱਥੇ ਕੰਮ ਦੀ ਘਾਟ ਹੈਗੀ ਆ, ਸ਼ਾਰਟੇਜ ਆ ਰਹੀ ਆ, ਉੱਥੇ ਬਾਈ ਜੀ ਫੇਕ ਐਲ ਐਮ ਆਈ ਵੇਚ ਵੇਚ ਕੇ ਜਿਹੜਾ ਲੋਕਾਂ ਨੇ ਚੌ ਲਗਭਗ ਪੈਂਤੀ ਹਜ਼ਾਰ ਜੋਬ ਆ ਜਿਹੜੀ ਉਹ ਨਵੀਂ ਸ਼ੋਅ ਕਰਤੀ। ਤੇ ਸਰਕਾਰ ਵੀ ਕਹਿੰਦੇ ਹੁੰਦੇ, ਅਧਿਕਾਰੀ ਵੀ ਜਿਹੜੇ ਉਹ ਚਿੰ ਮਤਲਬ ਕਿ ਦੇਖਦੇ ਰਹਿ ਗਏ ਵੀ ਯਾਰ ਰਿਸੈਸ਼ਨ ਦੇ ਟਾਈਮ ਦੇ ਵਿੱਚ ਨਵੀਆਂ ਤੀਹ ਮੰਨ ਲਾ ਚੌਂਤੀ ਪੈਂਤੀ ਹਜ਼ਾਰ ਜੋਬਾਂ ਵੀ ਤਿਆਰ ਹੋ ਗਈਆਂ। ਤੇ ਇਸ ਕਰਕੇ ਜਿਹੜਾ L M I A ਦਾ ਜਿਹੜਾ ਇਹ ਧੰਦਾ ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਹੈਗਾ ਵੀ ਬੰਦ ਹੋ ਜਾਊਗਾ। ਪਰ ਇਸ ਟਾਈਮ ਆ ਜਿਹੜਾ ਸਰਕਾਰ ਆ ਥੋੜ੍ਹਾ ਜਿਹਾ ਕੱਟ ਲਾ ਰਹੀ ਆ, ਵੀਹ ਕੁ ਪਰਸੈਂਟ ਕੱਟ ਲੱਗ ਰਿਹਾ ਤੇ ਕੱਲੀਆਂ ਜਿਹੜੀਆਂ ਹਾਈ ਪੇ ਰੇਟ, ਜਿਹੜੀਆਂ ਹਾਈ ਪੇ ਜੋਬਾਂ ਤੇ L M I ਆ ਥੋੜ੍ਹੀ ਜਿਹੀ ਮਿਲੂਗੀ ਤੇ ਬਾਕੀ ਲੋ ਪੇ ਦੇ ਉੱਤੇ ਜਿਹੜੇ ਆ ਉਹ ਘੱਟ, ਮੰਨ ਲਾ ਵੀ ਵੀਹ ਕੁ ਪਰਸੈਂਟ ਕੱਟ ਲੱਗ ਕੇ ਜਿਹੜਾ ਉਹ L M I A ਜਿਹੜੀਆਂ ਅਪਰੂਵ ਕੀਤੀਆਂ ਜਾਣਗੀਆਂ। ਪਰ ਆਉਣ ਵਾਲੇ ਦਿਨਾਂ ਨੂੰ ਜਿਹੜੇ ਹਿਸਾਬ ਨਾਲ ਸਟੂਡੈਂਟ ਆ ਜਿਹੜੇ ਸੰਘਰਸ਼ ਕਰਦੇ ਆ ਇਸ ਫੇਕ ਐਲ ਐਮ ਆਈਆਂ ਦੇ ਵਿਰੁੱਧ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇਹਦੇ ਵੀ ਚੰਗੇ ਪ੍ਰਭਾਵ ਦੇਖਣ ਨੂੰ ਮਿਲਣਗੇ, ਕਿਉਂਕਿ ਇਹ ਕਾਲਾ ਧੰਦਾ ਜਿਹੜਾ ਹਰੇਕ ਬੰਦੇ ਦੀ ਜਿਹੜੇ ਜ਼ਿੰਦਗੀ ਨੂੰ, ਜਿਵੇਂ ਕਹਿ ਦਈਏ ਆਪਾਂ ਜ਼ਿੰਦਗੀ ਨੂੰ ਘੁਣ ਵਾਂਗ ਹੀ ਕਹਿ ਸਕਦੇ ਹਾਂ, ਘੁਣ ਵਾਂਗ ਹੀ ਖਾ ਰਿਹਾ। ਕਿਉਂਕਿ ਇੱਕ ਵਿਜ਼ਟਰ ਵੀਜ਼ੇ ਨੂੰ ਪਹਿਲਾਂ ਤਾਂ ਉਹਨੂੰ ਭਰਮਾ ਕੇ ਵਿਜ਼ਟਰ ਵੀਜ਼ੇ ਤੇ ਬੁਲਾਇਆ ਜਾਂਦਾ, ਫਿਰ ਉਸ ਤੋਂ ਬਾਅਦ ਉਹਨੂੰ L M I A sale ਕਰਨ ਦੇ ਸੇਲ ਕਰ ਦਿੱਤੀ ਜਾਂਦੀ ਹੈ ਲਗਭਗ ਪੈਂਤੀ ਤੋਂ ਚਾਲੀ ਡਾਲਰ, ਚਾਲੀ ਹਜ਼ਾਰ ਡਾਲਰ ਦੀ। ਤੇ ਫਿਰ ਬਾਈ ਜੀ ਪੈਂਤੀ ਚਾਲੀ ਹਜ਼ਾਰ ਡਾਲਰ ਉਹਨੂੰ ਜਿਹੜੀ ਉਹ ਪੂਰੀ ਉਹ ਪੇ ਵੀ ਨਹੀਂ ਦਿੱਤੀ ਜਾਂਦੀ, ਉਹਨੂੰ ਮਤਲਬ ਕਿ ਘੱਟ ਪੇ ਦੇ ਉੱਤੇ ਉਹ ਤੋਂ ਕੰਮ ਕਰਾਇਆ ਜਾਂਦਾ worker ਤੋਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਰਿਜ਼ਲਟ ਵੇਖਣ ਨੂੰ ਮਿਲਣਗੇ। ਤੇ ਵੈਸੇ ਹਾਲਾਤ ਇਹ ਬਣ ਚੁੱਕੇ ਆ ਵੀ ਇਹ ਜਿਹੜਾ ਕਾਲਾ ਧੰਦਾ ਜਿਹੜਾ ਉਹ ਬੰਦ ਹੈ ਜਿਹੜਾ ਕਦੇ ਨਾ ਕਦੇ ਤਾਂ ਬਾਈ ਜੀ ਹੋ ਹੀ ਜਾਣਾ। ਚਲੋ ਹੁਣ ਕੱਟ ਆ, ਇਹਨੂੰ ਜੇ ਆਪਾਂ ਪੋਜ਼ੀਟਿਵ ਤਰੀਕੇ ਨਾਲ ਲਈਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬੰਦ ਹੋ ਜਾਊਗਾ।